ਜ਼ਿਲ੍ਹਾ sangrur ਦੇ ਪਿੰਡ ਸੰਘਰੇੜੀ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਗੁੱਜਰ ਭਾਈਚਾਰੇ ਨਾਲ ਸੰਬੰਧਿਤ ਦੋ ਗੁੱਜਰਾਂ ਦੇ ਅੱਧਾ ਦਰਜਨ ਤੋਂ ਵੱਧ ਪਸ਼ੂਆਂ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਗੁੱਜਰਾਂ ਨੇ ਦੱਸਿਆ ਕਿ ਸਾਡੇ ਵੱਲੋਂ ਦੁਧਾਰੂ ਪਸ਼ੂਆਂ ਨੂੰ ਖੇਤ ਦੀ ਮੋਟਰ ਵਿੱਚੋਂ ਪਾਣੀ ਪਿਲਾਇਆ ਗਿਆ, ਜਿਸ ਤੋਂ ਬਾਅਦ ਇੱਕ ਇੱਕ ਕਰਕੇ ਸਾਰੇ ਦੁਧਾਰੂ ਪਸ਼ੂ ਮਰਨ ਲੱਗੇ, ਜਿਸ ਤੋਂ ਬਾਅਦ ਇਸ ਸੰਬੰਧੀ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਉੱਤੇ ਤਹਿਸੀਲਦਾਰ ਅਤੇ ਵੈਟਰਨਰੀ ਇੰਸਪੈਕਟਰ ਪਹੁੰਚੇ, ਜਿਨ੍ਹਾਂ ਨੇ ਜਾਂਚ ਸ਼ੁਰੂ ਕਰ ਦਿੱਤੀ। ਪੀੜਤ ਗੁੱਜਰਾਂ ਨੇ ਦੱਸਿਆ ਕਿ ਇਸ ਵਿੱਚ ਉਹਨਾਂ ਦਾ ਗਿਆਰਾਂ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਕੀ ਨਾਮ ਹੈ ਜੀ?
ਮੇਰਾ ਨਾਮ ਮੂਸਾ ਹੈ ਜੀ, ਮੈਂ ਧੁਰੇ ਪਿੰਡ ਰਹਿਣ ਵਾਲਾ, ਧੁਰੀ ਦੇ ਲਵੇ। ਅੱਜ ਦਿਨੇ ਜੀ ਮੇਰੀ ਮੈਸਾਂ ਕੋਈ ਦੋ ਵਜੇ ਦੇ ਕਰੀਬ ਪਾਣੀ ਪੀ ਕੇ ਮੋਟਰ ਤੋਂ ਥੋੜ੍ਹੇ ਕੁ ਦੂਰ ਪਹੁੰਚੇ ਨੇ ਆਪਣੇ ਆਪ ਹੀ ਮੈਸਾਂ ਦੇ।
ਕਿਹੜੇ ਪਿੰਡ ਜੀ?
ਹਾਂਜੀ, ਪਿੰਡ ਕਪਿਆਲ ਜੀ।
ਪਿੰਡ ਕਿਹੜਾ ਸੀ? ਠੀਕ ਹੈ ਜੀ।
ਅਤੇ ਭੱਜਣ ਲੱਗ ਗਈਆਂ ਮੈਸਾਂ ਪਾਣੀ ਪੀਣ ਤੋਂ ਬਾਅਦ।
ਹੂੰ
ਕੋਈ ਕਿਤੇ ਜਾ ਕੇ ਡਿੱਗੀ ਹੈ ਜੀ, ਕੋਈ ਕਿਤੇ ਜਾ ਕੇ ਡਿੱਗੀ ਹੈ।
ਹੂੰ
ਜਦ ਬਾਅਦ 'ਚ ਅਸੀਂ ਡਾਕਟਰ ਨੂੰ ਬੁਲਾ ਕੇ ਉਹ ਕੀਤਾ ਵੀ ਉਹਨਾਂ ਨੇ ਕਿਹਾ ਵੀ ਪਾਣੀ ਕੋਈ ਦਵਾਈ ਵਾਲਾ ਪਾਣੀ ਪੀ ਗਿਆ।
ਜੀ।
ਮੇਰੇ ਅਠਾਰਾਂ ਡੰਗਰ ਮਰ ਗਏ ਜੀ, ਬਾਕੀ ਛੇ ਸੱਤ ਸੀਰੀਅਸ ਨੇ।
ਠੀਕ ਹੈ ਜੀ। ਕਿ ਕਿੰਨੀ ਕੁ ਕੀਮਤ ਵਾਲੇ ਡੰਗਰ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
ਤੁਸੀਂ ਦੇਖ ਹੀ ਰਹੇ ਹੋ ਜੀ, ਲੱਖ ਲੱਖ ਰੁਪਏ ਤੋਂ ਉੱਪਰ ਵਾਲੇ ਡੰਗਰ ਹੈ ਜੀ ਸਾਰੇ, ਜਿੰਨੇ ਸਿਰੇ ਦੇ।
ਕਿੰਨੀਆਂ ਕੁ ਸੂ ਕਿੰਨੀਆਂ ਕੁ ਸੂਣ ਵਾਲੀਆਂ ਸੀਗੀਆਂ ਜਾਂ ਹੋਰ ਵਗੈਰਾ?
ਇਹਦੇ ਵਿੱਚ ਜੀ ਅੱਠ ਸੀਗੀਆਂ ਤਾਜ਼ੀਆਂ, ਬਾਕੀ ਨੌ ਦਸ ਜਿਹੜੀਆਂ ਉਹ ਸੂਣ ਵਾਲੀਆਂ ਸੀ।
ਕਪਿਆਲ ਤੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ ਜੀ?
ਕਪਿਆਲ ਤੋਂ ਅਸੀਂ ਜਾ ਰਹੇ ਸੀ ਸੰਘਰੇੜੀ ਨੂੰ।
ਸੰਗਰੇ। ਅਹ ਤੁਹਾਨੂੰ ਕਦੋਂ ਕੋਈ ਘਟਨਾ ਬਾਰੇ ਪਤਾ ਲੱਗਿਆ ਤੇ ਕਿੰਨੇ ਕੁ ਵਜੇ ਦੀ ਘਟਨਾ ਜੀ?
ਦੋ ਵਜੇ ਦੀ ਘਟਨਾ ਹੈ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਐਂ ਕਰਕੇ ਮੈਂ ਸਮਝ
ਬਸ ਸਾਨੂੰ ਇੱਥੇ ਜਿਹੜੇ ਮੈਸਾਂ ਨਾਲ ਸੀਗੇ ਉਹਨਾਂ ਨੇ ਫੋਨ ਕੀਤਾ ਵੀ ਮੈਂਸ ਪਾਣੀ ਪੀ ਕੇ ਭੱਜਣ ਲੱਗ ਗਈਆਂ। ਅਸੀਂ ਜਦ ਇੱਥੇ ਆਏ ਦੇਖਿਆ ਸੀ ਮੈਂਸ ਸਾਰੀ ਭੱਜ ਰਹੀਆਂ ਸੀ। ਅਸੀਂ ਡਾਕਟਰ ਨਾਲ ਇੱਥੇ ਪਿੰਡ ਦੇ ਹੋਰ ਬੰਦੇ ਇਕੱਠੇ ਹੋ ਗਏ, ਉਹਨਾਂ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਆ ਕੇ ਟੀਕੇ ਟੂਕੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਪੂਰੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀਆਂ ਅਠਾਰਾਂ ਮਾਰੀ ਗਈਆਂ ਜੀ, ਬਾਕੀ ਛੇ ਸੱਤ ਸੀਰੀਅਸ ਨੇ ਜੀ।
ਅ ਅ, ਪ੍ਰਸ਼ਾਸਨ ਦੇ ਅਧਿਕਾਰੀ ਡਾਕਟਰ ਵਗੈਰਾ ਪਹੁੰਚੇ ਨੇ ਜੀ ਉਰੇ?
ਹਾਂਜੀ ਹਾਂਜੀ ਪਹੁੰਚੇ ਨੇ ਜੀ।
ਅ, ਡਾਕਟਰ ਨੇ ਕੀ ਕਿਹਾ ਜੀ?
ਉਹ ਕਹਿੰਦੇ ਦਵਾਈ ਵਾਲਾ ਪਾਣੀ ਪੀ ਗਈ ਹੈ।
ਅ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ, ਮੈਂ ਗਰੀਬ ਬੰਦਾ, ਜੋ ਪ੍ਰਸ਼ਾਸਨ ਮੈਨੂੰ ਗਰੀਬ ਨੂੰ ਮਦਦ ਕਰਨਾ ਚਾਹੁੰਦਾ ਮੇਰੀ ਉਹ ਕਰੇ।
ਅ, ਕੋਈ ਹੋਰ ਰੋਜ਼ਗਾਰ ਦੇ ਸਾਧਨ ਹੈਗੇ ਨਹੀਂ ਤੁਹਾਡੇ ਲਈ?
ਕੋਈ ਸਾਧਨ ਨਹੀਂ ਹੈ ਜੀ ਰੁਜ਼ਗਾਰ ਦੇ, ਬਸ ਇਹਨਾਂ ਤੋਂ ਸਿਵਾ ਕੋਈ ਨਹੀਂ।
ਹਾਂ, ਸਾਡੇ ਕੋਲ ਅੱਜ ਇਤਲਾਹ ਆਈ ਸੀਗੀ ਵੀ ਗੁੱਜਰ ਬਰਾਦਰੀ ਦੀਆਂ ਮੈਸਾਂ ਨੇ ਕੁਛ ਜਿਹੜੀਆਂ ਦੀ ਮਤਲਬ ਮੌਤ ਹੋ ਗਈ ਹੈ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਆ ਕੇ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਦੇ ਦੌਰਾਨ ਜਿਹੋ ਜਿਹੀ ਵੀ ਕੋਈ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਅਮਲ 'ਚ ਲਿਆਂਦੀ ਜਾਊਗੀ। ਅ, ਅਠਾਰਾਂ ਕੁ ਮੈ- ਮੈਸਾਂ ਦਾ ਪਤਾ ਲੱਗਾ ਵੀ ਜਿਨ੍ਹਾਂ ਦੀ ਡੈਥ ਹੋ ਗਈ ਹੈ। ਬਾਕੀ ਕੁਝ ਮੈਸਾਂ ਜਿਹੜੀਆਂ ਨੇ ਉਹ ਸੀਰੀਅਸ ਨੇ, ਤੇ ਵੈਟਰਨਰੀ ਵਿਭਾਗ ਹੈ ਜਿਹੜਾ ਮੌਕੇ ਤੇ ਪਹੁੰਚ ਗਿਆ। ਉਹਨਾਂ ਵੱਲੋਂ ਜੋ ਮਤਲਬ ਸਹਾਇਤਾ ਉਹ ਪ੍ਰਦਾਨ ਕੀਤੀ ਜਾ ਰਹੀ ਹੈ।